ਅੱਜ ਪ੍ਰਮੁੱਖ ਰੂਪ ਦੇ ਵਿੱਚ ਇੱਕ ਮਸਲਾ ਆਪਾਂ ਸਾਂਝਾ ਕਰਨਾ। ਜਸਟਿਨ ਟਰੂਡੋ ਸਾਡੇ ਪ੍ਰਧਾਨ ਮੰਤਰੀ, ਲਿਬਰਲ ਪਾਰਟੀ ਦੇ ਆਗੂ, ਉਹਨਾਂ ਨੇ ਜਿਹੜਾ ਐਜ਼ ਅ ਲੀਡਰ ਉਹ ਪਾਸੇ ਹਟਣ ਦਾ ਫੈਸਲਾ ਕਰ ਲਿਆ ਕਿ ਲਿਬਰਲ ਪਾਰਟੀ ਦੇ ਲੀਡਰ ਵਜੋਂ ਉਹਨਾਂ ਨੇ ਫੈਸਲਾ ਕਰ ਲਿਆ ਕਿ ਉਹਨਾਂ ਨੇ ਰਿਜ਼ਾਈਨ ਕਰ ਦੇਣਾ ਤੇ ਮਤਲਬ ਪ੍ਰਾਈਮ ਮਿਨਿਸਟਰ ਵਜੋਂ ਵੀ ਜਿੰਨਾ ਚਿਰ ਉਹਨਾਂ ਦਾ ਸਕਸੈਸਰ ਜਿਹੜਾ ਅਗਲਾ ਬੰਦਾ ਨਹੀਂ ਆ ਜਾਂਦਾ, ਓਨਾ ਚਿਰ ਹੀ ਰਹਿਣਗੇ, ਅਦਰਵਾਈਜ਼ ਇਹਨਾਂ ਨੇ ਸਾਰਾ ਕੁਝ ਛੱਡ ਦਿੱਤਾ। ਸੋ ਅੱਜ ਪ੍ਰਮੁੱਖ ਰੂਪ ਦੇ ਵਿੱਚ ਇਹੀ ਖਬਰ ਚਰਚਾ ਦੇ ਵਿੱਚ ਆ। ਕਈ ਗੱਲਾਂ ਕਰਨੀਆਂ, ਦੋ ਤਿੰਨ ਮਸਲੇ ਇਹਦੇ ਨਾਲ ਸੰਬੰਧਿਤ ਗੱਲਬਾਤ ਕਰਨੀ ਹੈ ਕਿ ਕਿਉਂ ਰਿਜ਼ਾਈਨ ਦੇਣਾ ਪਿਆ। ਦੂਜੀ ਗੱਲ, ਹੁਣ ਕੌਣ ਆਊਗਾ? ਮੰਨ ਲਓ ਜਸਟਿਨ ਟਰੂਡੋ ਚਲੇ ਜਾਂਦੇ, ਇਹਨਾਂ ਤੋਂ ਬਾਅਦ ਕੀ ਆਊਗਾ ਤੇ ਜੇ ਜਿਹੜਾ ਵੀ ਅੱਗੇ ਆਊਗਾ ਉਹਦੇ ਨਾਲ ਲਿਬਰਲ ਪਾਰਟੀ ਦਾ ਭਵਿੱਖ ਕੀ ਹੋਊਗਾ, ਕਿੱਧਰਲੇ ਪਾਸੇ ਨੂੰ ਗੱਲਬਾਤ ਜਾਊਗੀ। ਸੋ ਇਹਦੇ ਉੱਤੇ ਪ੍ਰਮੁੱਖ ਰੂਪ ਦੇ ਵਿੱਚ ਆਪਾਂ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨੀ ਹੈ। ਰੀਜ਼ਨ ਇਹ ਆ ਕਿ ਜਸਟਿਨ ਟਰੂਡੋ ਨੇ ਜਿਹੜਾ ਰੀਜ਼ਨ ਦਿੱਤਾ ਆ, ਆਪਾਂ ਅੱਗੇ ਉਹਨਾਂ ਦੀ ਸਪੀਚ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਹੜੀ ਐਕਚੁਅਲੀ ਉਹਨਾਂ ਨੇ ਜੋ ਜੋ ਕੁਝ ਜਿਹੜੇ ਸ਼ਬਦ ਵਰਤੇ ਆ, ਉਹ ਮੁੱਖ ਤੌਰ ਦੇ ਉੱਤੇ ਇਹ ਮੰਨ ਰਹੇ ਆ ਕਿ ਪਾਰਟੀ ਨੂੰ ਹੁਣ ਇੱਕ ਨਵੀਂ ਚੋਇਸ ਦੀ ਲੋੜ ਆ ਲੀਡਰਸ਼ਿਪ ਦੇ ਲਈ, ਤੇ ਉਹਨਾਂ ਨੂੰ ਲੱਗਦਾ ਕਿ ਮੈਂ ਹੁਣ ਰੈਲੇਵੈਂਟ ਨਹੀਂ ਰਿਹਾ ਜਾਂ ਮੈਂ ਠੀਕ ਵਿਅਕਤੀ ਨਹੀਂ ਆ ਪਾਰਟੀ ਨੂੰ ਲੀਡ ਕਰਨ ਦੇ ਲਈ ਅਗਲੀਆਂ ਇਲੈਕਸ਼ਨ ਦੇ ਵਿੱਚ, ਪਾਰਟੀ ਨੂੰ ਨਵਾਂ ਬੰਦਾ ਚਾਹੀਦਾ ਤੇ ਉਹ ਕਹਿੰਦੇ ਮੈਂ ਹੁਣ ਪਾਸੇ ਜਾ ਰਿਹਾ। ਜਸਟਿਨ ਟਰੂਡੋ ਨੇ ਨੌਂ ਸਾਲ ਸਰਵ ਕੀਤਾ ਐਜ਼ ਅ ਪ੍ਰਾਈਮ ਮਿਨਿਸਟਰ ਤੇ ਲਗਭਗ ਬਾਰਾਂ ਸਾਲ leader of the Liberal Party. Achievements ਇਹਨਾਂ ਦੀਆਂ ਬਹੁਤ ਸੀਗੀਆਂ, ਜਸਟਿਨ ਟਰੂਡੋ ਬਾਰੇ ਅਸੀਂ ਜਾਣਦੇ। ਪਹਿਲੀ ਗੱਲ ਤੇ ਪੰਜਾਬੀਆਂ ਨਾਲ ਜਸਟਿਨ ਟਰੂਡੋ ਦਾ ਖਾਸ ਰਿਸ਼ਤਾ, ਕਿਉਂਕਿ ਵੱਡੇ ਟਰੂਡੋ ਸਾਡੀ ਕਮਿਊਨਿਟੀ ਦੇ ਵਿੱਚ, ਉਹ ਅਸੀਂ ਇਸ ਕਰਕੇ ਗੱਲ ਕਰ ਰਹੇ ਹਾਂ ਕਿ ਤੁਸੀਂ ਸਾਰੇ channel punjabi ਨੂੰ ਦੇਖਣ ਵਾਲੇ ਹੋ, ਤੇ ਵੱਡੇ ਟਰੂਡੋ ਜਿਹੜੇ ਪੀਅਰ ਐਲੀਅਟ ਟਰੂਡੋ ਇਹਨਾਂ ਦੇ ਪਿਤਾ ਜੀ ਸੀ, ਉਹਨਾਂ ਨੂੰ ਵੀ ਲੋਕ ਹਜੇ ਤੱਕ ਯਾਦ ਇਸ ਕਰਕੇ ਕਰਦੇ ਆ ਵੀ ਇਹਨਾਂ ਨੇ ਪੱਕੇ ਬਹੁਤ ਕੀਤਾ ਸੀ। ਜਸਟਿਨ ਟਰੂਡੋ ਨੂੰ ਵੀ ਖਾਸ ਤੌਰ ਤੇ ਇਸ ਤਰੀਕੇ ਨਾਲ ਯਾਦ ਕੀਤਾ ਜਾਊਗਾ ਵੀ ਉਹਨਾਂ ਨੇ ਵੀਜ਼ੇ ਬਹੁਤ ਦਿੱਤੇ, ਦਸ ਦਸ ਸਾਲ ਦੇ ਵਿਜ਼ਿਟਰ ਸਾਰੇ ਵੀਜ਼ੇ ਜਿਹੜੇ, ਕਿੰਨਾ ਕੁਛ ਇਹਨਾਂ ਨੇ ਕੀਤਾ, ਮਤਲਬ ਆਹ ਸਟੂਡੈਂਟਸ ਵਾਲੇ ਕਿੰਨੇ ਲੋਕ ਆ ਜਿਹੜੇ ਕੈਨੇਡਾ ਦੇ ਵਿੱਚ ਪਹੁੰਚ ਗਏ। ਵੱਖਰੀ ਗੱਲ ਆ ਵੀ ਇਹੀ ਗੱਲ ਉਹਨਾਂ ਦੇ ਵਿਰੋਧ ਦੇ ਵਿੱਚ ਚਲੇਗੀ ਤੇ ਨੁਕਸਾਨ ਵੀ ਉਹਨਾਂ ਦਾ ਇਸੇ ਗੱਲ ਕਰਕੇ ਹੋਇਆ, ਪਰ ਅਲਟੀਮੇਟਲੀ ਇਹਨਾਂ ਨੂੰ ਇਸ ਗੱਲ ਦੇ ਲਈ ਯਾਦ ਕੀਤਾ ਜਾਊਗਾ ਇਮੀਗ੍ਰੇਸ਼ਨ ਵਾਲੇ ਮਾਮਲੇ ਦੇ ਉੱਤੇ। ਦੂਜਾ, ਜਦੋਂ ਆਏ ਸੀਗੇ ਇਹ ਜੈਂਡਰ ਜਿਹੜੀ ਬੈਲੈਂਸਡ ਕੈਬਨਿਟ ਸੀਗੀ, ਔਰਤਾਂ ਨੂੰ ਵੀ ਇਹਨਾਂ ਨੇ ਬਰਾਬਰ ਦਿੱਤੀ, ਚਾਈਲਡ ਬੈਨੀਫਿਟ 'ਚ ਖਾਸ ਲਿਬਰਲ ਪਾਰਟੀ ਨੇ ਕੀਤਾ, ਪੈਰਿਸ ਐਗਰੀਮੈਂਟ ਇਹਨਾਂ ਨੇ ਸਾਈਨ ਕੀਤਾ, ਸੀਰੀਅਨ ਰਿਫਿਊਜੀ ਇੱਥੇ ਸੱਦੇ, ਮੈਰੋਆਨਾ ਲੀਗਲਾਈਜ਼ ਕੀਤਾ। ਫੇਰ ਜਿਹੜੇ ਆ ਜਦੋਂ ਪੰਡੈਮਿਕ ਹੋਈ ਆ ਉਦੋਂ ਕਿੰਨੇ ਇਹਨਾਂ ਨੇ ਡਾਲਰ ਵੰਡੇ ਲੋਕਾਂ ਨੂੰ, ਲੋਕ ਆਸ਼ਾਸ਼ ਕਰ ਉੱਠੇ ਸੀ। ਬਦਕਿਸਮਤੀ ਇਹ ਕਿ ਸਾਰੀਆਂ ਗੱਲਾਂ ਹੀ ਜਿਹੜੀਆਂ ਇਹਨਾਂ ਨੇ ਲੋਕਾਂ ਦੇ ਭਲੇ ਲਈ ਕੀਤੀਆਂ ਸੀ ਜਾਂ ਕੈਨੇਡਾ ਦੇ ਭਲੇ ਲਈ ਕੀਤੀਆਂ ਸੀ, ਉਹ ਇਹਨਾਂ ਦੇ ਉਲਟ ਚਲੇ ਗਈਆਂ। ਭੰਗ ਦਾ, ਮੈਰੋਆਨੇ ਦਾ ਲੀਗਲਾਈਜ਼ ਕਰਨਾ ਵੀ ਉਲਟਾ ਚਲੇ ਗਿਆ, ਸੀਰੀਅਨ ਰਿਫਿਊਜੀਜ਼ ਦਾ ਵੀ ਵਿਰੋਧ ਹੋਇਆ, ਜਿਹੜੀ ਇਮੀਗ੍ਰੇਸ਼ਨ ਪਾਲਿਸੀ ਦੀ ਉਹ ਤਾਂ ਰੱਜ ਕੇ ਵਿਰੋਧ ਹੋਇਆ।
ਹੁਣ ਚੈਲੰਜ ਕੀ ਸੀਗਾ? ਵੱਡੇ ਚੈਲੰਜ ਸੀਗੇ। ਹੁਣ ਇਹਨਾਂ ਕੋਲੇ ਤੁਹਾਨੂੰ ਯਾਦ ਹੋਊਗਾ ਐਸਐਨਸੀ ਲਾਵਾਲਿਨ ਦਾ ਰੌਲਾ ਪਿਆ ਇਹਨਾਂ ਦੇ ਵੇਲੇ, ਵੀ ਚੈਰਿਟੀ ਕੰਟਰੋਵਰਸੀ ਇਹਨਾਂ ਦੇ ਵੇਲੇ ਹੋਈ, ਬੈਕਲੈਸ਼ ਹੋਇਆ ਕਈ ਗੱਲਾਂ ਕਰਕੇ। ਇੱਕ ਜਿਹੜੇ ਉਹ ਕਾਲੇ ਜਿਹੇ ਜਿਹੜੇ ਬਲੈਕ ਫੇਸ ਸੀਗੇ ਬਣਾ ਲਏ ਸੀ ਇਹਨਾਂ ਨੇ ਪਿੱਛੇ ਇਲੈਕਸ਼ਨ ਦੇ ਵੇਲੇ, ਉਹਦਾ ਬਹੁਤ ਰੌਲਾ ਪਿਆ ਸੀ, ਪਿਛਲੀਆਂ ਤਸਵੀਰਾਂ ਸਾਹਮਣੇ ਆ ਗਈਆਂ ਸੀ। ਐਸਐਨਸੀ ਲਾਵਾਲਿਨ ਅਫੇਅਰ ਦਾ ਜਿਹੜਾ ਵੱਡਾ ਰੌਲਾ ਪਿਆ ਸੀਗਾ ਰੇਬੋਲਡ ਦੇ ਨਾਲ, ਵਿਲਸਨ ਰੇਬੋਲਡ ਜਿਹੜੀ ਅਟਾਰਨੀ ਜਨਰਲ ਸੀ ਉਸ ਵੇਲੇ, ਉਹਨੂੰ ਕਿਹਾ ਸੀ ਜਾਂਚ ਦੇ ਵਿੱਚ ਜਾਂ ਉਹਨੇ ਸਿੱਧੇ ਰੂਪ ਦੇ ਵਿੱਚ ਕਿਹਾ ਕਿ ਪ੍ਰਧਾਨ ਮੰਤਰੀ ਨੇ ਮੈਨੂੰ ਇੱਕ ਤਰੀਕੇ ਨਾਲ ਕਿਹਾ, ਇਹਨਾਂ ਨੂੰ ਇਹਨਾਂ ਦਾ ਅਹੁਦਾ ਵੀ ਬਦਲ ਦਿੱਤਾ ਗਿਆ ਸੀ ਵੀ ਇਸ ਤਰੀਕੇ ਨਾਲ ਕਰਕੇ ਕੰਪਨੀ ਦਾ ਨੁਕਸਾਨ ਨਾ ਹੋਵੇ, ਪਰ ਉਹ ਗੱਲ ਵੀ ਇਹਨਾਂ ਦੇ ਬਹੁਤ ਉਲਟ ਬੈਠੀ। ਵੀ ਚੈਰਿਟੀ ਦੇ ਵਿੱਚ ਬਹੁਤ ਵੱਡੀ ਇੱਕ ਫੰਡਿੰਗ ਜਿਹੜੀ ਜਾਂ ਐਗਰੀਮੈਂਟ ਸੀਗਾ ਉਹ ਵੀ ਚੈਰਿਟੀ ਦੇ ਨਾਲ ਕੀਤਾ ਗਿਆ ਅੱਠ ਨੌ ਸੌ ਮਿਲੀਅਨ ਡਾਲਰ ਦਾ, ਜਿਹੜੀ ਕਿ ਵੀ ਚੈਰਿਟੀ ਇਹਨਾਂ ਦੇ ਨੇੜੇ ਦੇ ਸੰਬੰਧਾਂ ਦੀ ਜਿਹੜੀ ਵੀ ਚੈਰਿਟੀ ਸੀਗੀ ਉਹ ਆਰਗੇਨਾਈਜੇਸ਼ਨ ਸੀਗੀ। ਸੋ ਦੋ ਤਿੰਨ ਮਾਮਲੇ ਕਈ ਇਹਨਾਂ ਦੇ ਜਿਹੜੇ ਆ ਉਹ ਸਾਹਮਣੇ ਆਏ। ਕੋਵਿਡ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਐਮਰਜੈਂਸੀ ਬੈਨੀਫਿਟ ਦਿੱਤੀ ਵੈਕਸੀਨ ਦੇ ਮਾਮਲੇ ਦੇ ਉੱਤੇ, ਉਸ ਵੇਲੇ ਫਿਰ ਇਹਨਾਂ ਦਾ ਵਿਰੋਧ ਹੋਇਆ ਫਰੀਡਮ ਕਨਵੋਏ ਕਰਕੇ, ਜਿਹੜੇ ਟਰੱਕ ਲੈ ਕੇ ਆਟਵਾ ਇਕੱਠੇ ਹੋ ਗਏ ਸੀ, ਤੇ ਫਿਰ ਵਿਰੋਧ ਇਹ ਹੋਇਆ ਵੀ ਜਿੱਦਾਂ ਇਹਨਾਂ ਨੇ ਉੱਥੋਂ ਡਾਂਗਾ ਮਾਰ ਕੇ ਭਜਾਏ ਪੁਲਿਸ ਨੇ ਘੋੜਿਆਂ ਦੇ ਨਾਲ ਤੇ ਜੋ ਕੁਝ ਕੀਤਾ। ਸੋ ਉਹ ਗੱਲਾਂ ਉਲਟ ਕਿਤੇ ਨਾ ਕਿਤੇ ਇਹਨਾਂ ਦੇ ਉੱਤੇ ਜੁੜਦੀਆਂ ਰਹੀਆਂ। ਆਰਥਿਕਤਾ, ਕਿਉਂਕਿ ਮਹਿੰਗਾਈ ਬਹੁਤ ਵੱਧ ਗਈ, ਘਰ ਇੰਨੇ ਮਹਿੰਗੇ ਹੋ ਗਏ ਵੀ ਲੋਕਾਂ ਕੋਲੋਂ ਲਏ ਨਹੀਂ ਜਾ ਰਿਹਾ, ਪਬਲਿਕ ਜਿਹੜੀ ਆ ਉਹ ਅੱਕ ਗਈ। ਤੇ ਦੂਜਾ ਜਿਹੜਾ ਇਹ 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 ਸਾਰਾ ਕੁਝ ਅਲਟੀਮੇਟਲੀ ਇਹਨਾਂ ਦੇ ਵਿਰੋਧ ਦੇ ਵਿੱਚ ਜਾਂਦਾ ਗਿਆ। ਜਦੋਂ ਪਿਛਲੇ ਸਾਲ ਇਹਨਾਂ ਨੇ ਸੇਂਟ ਪੌਲ ਵਾਲੀ ਸੀਟ ਹਾਰੀ ਅੰਟਾਰੀਓ ਦੇ ਵਿੱਚ, ਜਿਹੜੀ ਇਹਨਾਂ ਦੀ ਪੱਕੀ ਸੀਟ ਸੀਗੀ, ਲੋਕਾਂ ਨੇ ਕਿਹਾ ਸੀ ਹੁਣ ਪਾਸੇ ਹਟ ਜਾਓ, ਪਰ ਨਹੀਂ ਹਟੇ, ਇੱਕ ਇੱਕ ਕਰਕੇ ਸੀਟਾਂ ਹਾਰਦੇ ਰਹੇ। ਇੰਟਰਨਲ ਪ੍ਰੈਸ਼ਰ ਬਹੁਤ ਸੀ, ਦਸ ਜਾਂ ਪੰਜਾਹ ਦੇ ਕਰੀਬ ਮੈਂਬਰ ਪਾਰਲੀਮੈਂਟ ਇਕੱਠੇ ਹੋ ਕੇ ਕਹਿੰਦੇ ਸੀ ਕਿ ਤੁਸੀਂ ਪਾਸੇ ਹੋ ਜਾਓ, ਪਰ ਇਹ ਹੁੰਦੇ ਨਹੀਂ ਸੀ। ਪਰ ਉਹ ਵੱਧਦੀ ਵੱਧਦੀ ਗੱਲ ਇੱਥੇ ਤੱਕ ਪਹੁੰਚ ਚੁੱਕੀ ਸੀ ਕਿ ਨੁਕਸਾਨ ਜਿਹੜਾ ਉਹ ਕਾਫੀ ਜ਼ਿਆਦਾ ਹੋ ਗਿਆ। ਜਿਹੜੇ ਰੀਸੈਂਟਲੀ ਜੋ ਕੁਛ ਹੋਇਆ ਇਹਨਾਂ ਦੇ ਨਾਲ, ਇਹਨਾਂ ਦੇ ਆਪਣੇ ਬੰਦੇ ਛੱਡੇ ਛੱਡਣ ਲੱਗ ਪਏ। ਜਿਹੜੀ ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਆ, ਉਹ ਰਿਜ਼ਾਈਨ ਕਰ ਗਈ। ਆਪੋਜੀਸ਼ਨ ਪਾਰਟੀ ਜਿਹੜੇ ਉਹ ਉਹ ਮੋਸ਼ਨ ਆਏ, ਪੋਲੀਟੀਕਲ ਇਨਸਟੇਬਿਲਿਟੀ ਹੋਣ ਲੱਗ ਪਈ। ਹੁਣ ਅਗਲਾ ਸਟੈਪ ਕੀ ਆ ਕਿ ਜਿਹੜਾ ਇੱਕ emergency Liberal caucus meeting schedule ਕੀਤੀ ਗਈ ਆ, ਜਿਹੜੀ ਲੀਡਰਸ਼ਿਪ ਨੂੰ ਡਿਸਕਸ ਕਰੂਗੀ, ਫਿਰ ਨੋਮੀਨੇਸ਼ਨ ਹੋਊਗੀ, ਫਿਰ ਪ੍ਰੋਸੈਸ ਹੋਊਗਾ, ਫਿਰ ਅਗਲਾ ਲੀਡਰ ਚੁਣਿਆ ਜਾਊਗਾ। ਸੋ ਜਿਹੜਾ ਪੋਲੀਟੀਕਲ ਡਿਸਕਸ਼ਨ ਇਹਨਾਂ ਦੇ ਨਾਲ ਹੋਊਗੀ, ਉਸ ਤੋਂ ਬਾਅਦ ਫਿਰ ਟਰਾਂਜੀਸ਼ਨ ਹੁੰਦੀ ਆ ਕਿ ਜਸਟਿਨ ਟਰੂਡੋ ਤੋਂ ਬਾਅਦ ਗੱਲ ਦੂਜੇ ਲੀਡਰ ਤੱਕ ਜਾਊਗੀ। ਜਸਟਿਨ ਟਰੂਡੋ ਦੋ ਹਜ਼ਾਰ ਅੱਠ ਦੇ ਵਿੱਚ ਪੋਲਿਟਿਕਸ 'ਚ ਆਉਂਦੇ ਆ। ਜਿਹੜੀ ਇਹ ਮੈਂਬਰ ਪਾਰਲੀਮੈਂਟ ਜਿੱਤੇ ਸੀ ਸਭ ਤੋਂ ਪਹਿਲਾਂ ਪੈਪਨਿਊ ਕੁਬੈਕ ਦੇ ਵਿੱਚ, ਔਰ ਇਹ ਜਿੰਨਾ ਪਹਿਲਾਂ ਕਹਿੰਦੇ ਸੀ ਰਾਜਨੀਤੀ ਦੇ ਵਿੱਚ ਆਉਣਾ ਨਹੀਂ, ਵੀ ਜਿੱਦਾਂ ਮੈਂ ਆਪਣੇ ਪਿਤਾ ਜੀ ਨੂੰ ਰਾਜਨੀਤੀ ਕਰਦੇ ਦੇਖਿਆ ਜਾਂ ਜਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ, ਮੈਂ ਰਾਜਨੀਤੀ ਦੇ ਵਿੱਚ ਨਹੀਂ ਆਉਣਾ। ਪਰ ਜਦੋਂ ਇਹ ਰਾਜਨੀਤੀ ਦੇ ਵਿੱਚ ਆਏ, ਅੱਠ ਦੇ ਵਿੱਚ ਮੈਂਬਰ ਪਾਰਲੀਮੈਂਟ ਬਣਦੇ ਆ, ਤੇਰਾਂ ਦੇ ਵਿੱਚ ਲੀਡਰ ਆਫ ਲਿਬਰਲ ਪਾਰਟੀ ਬਣ ਜਾਂਦੇ ਇਹ, ਤੇ ਇਹ ਕਹਿੰਦੇ ਆ ਕਿ ਮੈਂ ਪਾਰਟੀ ਨੂੰ ਰੀਬਿਲਡ ਕਰਨਾ ਆ।
ਬਿਲਕੁਲ ਵੱਖਰੇ ਤਰੀਕੇ ਦੇ ਨਾਲ, ਕਿਉਂਕਿ ਪਾਰਟੀ ਥੱਲੇ ਚਲੇ ਗਈ ਸੀ ਬਹੁਤ। ਸਟੀਫਨ ਹਾਰਪਰ ਉਸ ਵੇਲੇ ਸੀਗੇ, ਲਿਬਰਲ ਪਾਰਟੀ ਪਿੱਛੇ ਬਹੁਤ ਸੀ। ਇਹ ਕਹਿੰਦੇ ਸੀ ਮੈਂ ਰੀਬਿਲਡ ਕਰੂੰਗਾ, ਔਰ ਇਹਨਾਂ ਰੀਬਿਲਡ ਕੀਤੀ ਵੀ। ਪੰਦਰਾਂ ਦੇ ਵਿੱਚ ਇਲੈਕਸ਼ਨ ਹੁੰਦੀ ਆ ਤੇ ਜਿੱਤ ਜਾਂਦੇ ਆ ਇਹ ਲਿਬਰਲ ਜਿਹੜੇ ਆ, ਉਹ ਕਲੀਅਰ ਕੱਟ ਮੈਜੋਰਿਟੀ ਇਹਨਾਂ ਨੂੰ ਮਿਲ ਜਾਂਦੀ ਆ ਕਿ ਸਰਕਾਰ ਜਿਹੜੀ ਉਹ ਫਿਰ ਕੈਂਪੇਨ ਜਿਹੜੀ ਇਹਨਾਂ ਨੇ ਪਹਿਲਾਂ ਕੀਤੀ ਸੀ ਕਿ ਰੀਅਲ ਚੇਂਜ, ਤੇ ਉਹ ਰੀਅਲ ਚੇਂਜ ਆਉਂਦੀ ਵੀ ਆ। ਜੈਂਡਰ ਬੈਲੈਂਸਡ ਕੈਬਨਿਟ ਦੀ ਉਸ ਵੇਲੇ ਵੀ ਬਹੁਤ ਚਰਚਾ ਹੋਈ ਸੀ ਕਿ ਜਿਹੜੀ ਜੈਂਡਰ ਬੈਲੈਂਸਡ ਕੈਬਨਿਟ ਸੀ, ਕਿਉਂਕਿ ਇਹਨਾਂ ਨੇ ਕਿਹਾ ਸੀ because it's twenty fifteen, ਕਿ ਦੋ ਹਜ਼ਾਰ ਪੰਦਰਾਂ ਆ ਇਹ, ਤੇ ਮਤਲਬ ਸਾਰਾ ਦੁਨੀਆ ਦਾ ਧਿਆਨ ਇੱਕ ਵਾਰੀ ਕੈਨੇਡਾ ਵੱਲੋਂ ਚਲੇ ਗਿਆ ਸੀ। ਪਾਲਿਸੀਜ਼ ਇਹਨਾਂ ਨੇ ਬਹੁਤ ਸਾਰੀਆਂ ਲਿਆਂਦੀਆਂ, ਖਾਸ ਤੌਰ ਦੇ ਉੱਤੇ ਜਿਹੜਾ ਇਹਨਾਂ ਨੇ ਚਾਈਲਡ ਬੈਨੀਫਿਟ ਸੀ, ਫਿਰ ਪੈਰਿਸ ਐਗਰੀਮੈਂਟ ਸਾਈਨ ਕੀਤਾ, ਹੋਰ ਜਿਹੜੀਆਂ ਗੱਲਾਂ ਬਾਤਾਂ ਸੀ ਉਹ ਕੀਤੀਆਂ। ਜਿਹੜਾ ਮੈਡੀਕਲ ਅਸਿਸਟੈਂਸ ਇਨ ਡਾਈਂਗ ਆ, ਉਹ ਵੀ ਲਿਬਰਲ ਪਾਰਟੀ ਨੇ ਇੰਟਰੋਡਿਊਸ ਕੀਤਾ। ਉਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਕਈ ਮਾਮਲਿਆਂ ਦੇ ਵਿੱਚ ਉਹ ਉਲਟਾ ਚਲੇ ਗਿਆ। ਕੰਟਰੋਵਰਸੀ ਕਈ ਹੋਈਆਂ ਇਹਨਾਂ ਦੀਆਂ ਨਾਲ, ਆਪਾਂ ਜਿਹੜਾ ਜਿੱਦਾਂ ਪਹਿਲਾਂ ਜ਼ਿਕਰ ਕਰਕੇ ਹਟਿਆ। ਫਿਰ ਚਾਰ ਸਾਲ ਤੱਕ ਪਾ ਸਰਕਾਰ ਠੀਕ ਚੱਲਦੀ ਰਹੀ। ਇੱਕੀ ਦੇ ਵਿੱਚ, ਉੱਨੀ ਦੇ ਵਿੱਚ ਜਾ ਕੇ, ਪੰਦਰਾਂ ਤੋਂ ਬਾਅਦ ਚਾਰ ਸਾਲ ਬਾਅਦ ਫਿਰ ਵੋਟਾਂ ਪੈ ਗਈਆਂ। ਜਦੋਂ ਉੱਨੀ ਦੇ ਵਿੱਚ ਵੋਟਾਂ ਪੈਂਦੀਆਂ ਆ ਤਾਂ ਗੱਲਬਾਤ ਬਣਦੀ ਨਹੀਂ ਆ, ਮਿਨੋਰਿਟੀ ਗਵਰਨਮੈਂਟ ਰਹਿ ਜਾਂਦੀ ਆ। ਦੋ ਸਾਲਾਂ ਬਾਅਦ ਇੱਕੀ ਦੇ ਵਿੱਚ ਫਿਰ ਵੋਟਾਂ ਆ ਜਾਂਦੀਆਂ ਤੇ ਉੱਥੇ ਫਿਰ ਮਾਈਨੋਰਿਟੀ ਗਵਰਨਮੈਂਟ ਰਹਿ ਜਾਂਦੀ ਆ ਤੇ ਐਨ ਡੀ ਪੀ ਦੀ ਸਪੋਰਟ ਇਹਨਾਂ ਨੂੰ ਮਿਲਦੀ ਆ। ਐਨ ਡੀ ਪੀ ਦੀ ਸਪੋਰਟ ਦੇ ਨਾਲ ਚੱਲਦੇ ਰਹਿੰਦੇ ਆ ਇਹ। ਕੁਝ ਗੱਲਾਂ ਦੇ ਉੱਤੇ ਸਹਿਮਤੀ ਹੁੰਦੀ ਆ, ਕੁਝ ਉਹਨਾਂ ਦੀਆਂ ਮੰਨਦੇ, ਅਲਟੀਮੇਟਲੀ ਐਨ ਡੀ ਪੀ ਵੀ ਸਾਥ ਛੱਡ ਗਈ। ਅੱਜ ਜਿਹੜੀ ਹਾਲਤ ਆ, ਇੱਕ ਸੌ ਸੱਤਰ ਸੀਟਾਂ ਚਾਹੀਦੀਆਂ ਤਿੰਨ ਸੌ ਅਠੱਤੀਆਂ ਦੇ ਵਿੱਚੋਂ ਜੇ ਕਿਸੇ ਨੇ ਪ੍ਰਾਈਮ ਮਿਨਿਸਟਰ ਬਣਨਾ। ਅੰਕੜੇ ਦੱਸਦੇ ਆ ਕਿ ਜਿਹੜੇ ਕੰਜ਼ਰਵੇਟਿਵ ਆ ਦੋ ਸੌ ਤੋਂ ਉੱਤੇ ਲੈ ਜਾਂਦੇ, ਦੋ ਸੌ ਪੱਚੀ ਛੱਬੀ ਸੀਟਾਂ ਲੈ ਜਾਣਗੇ, ਜਿੰਨੀਆਂ ਕਿਸੇ ਨੇ ਸੋਚੀਆਂ ਵੀ ਨਹੀਂ। ਇੱਕ ਸੌ ਬਾਈ ਤੇਈ ਸੀਟਾਂ ਅੱਜ ਕੰਜ਼ਰਵੇਟਿਵ ਕੋਲ ਆ, ਜੇ ਅੱਜ ਵੋਟਾਂ ਪੈ ਜਾਣ ਸੌ ਸੀਟ ਜਿੱਤਦੇ ਆ ਉਹ ਸਿੱਧੀ। ਹੋਰ ਐਨਡੀਪੀ ਵੀ ਜਿਹੜੀ ਐਨਡੀਪੀ ਵੀ ਥੱਲੇ ਜਾਊਗੀ ਲਗਭਗ ਜਾਂ ਉੱਥੇ ਕਰੂਗੀ। ਖਾਸ ਜਿਹੜਾ ਵੱਡਾ ਸੱਟ ਵੱਜਣੀ ਆ ਉਹ ਲਿਬਰਲ ਨੂੰ ਆ। ਹੁਣ ਜੇ ਨਵਾਂ ਲੀਡਰ ਆ ਜਾਂਦਾ, ਹੋ ਸਕਦਾ ਉਹ ਥੋੜੀ ਬਹੁਤਾ ਕੁਛ ਤਬਦੀਲੀ ਕਰ ਦੇਣ ਜਾਂ ਕਿਸੇ ਦੂਜੇ ਪਾਸੇ ਨੂੰ ਗੱਲਬਾਤ ਚਲੇ ਜਾਵੇ। ਸੋ ਇਹ ਇੱਕ ਸੰਭਾਵਨਾ ਹੈਗੀ ਹੈ। ਪਰ ਹੁਣ ਰੌਲਾ ਇਹ ਆ ਵੀ ਜੇ ਇਹ ਚਲੇ ਗਏ, ਮੰਨ ਲਓ, ਇਹ ਤੋਂ ਬਾਅਦ ਆਊਗਾ ਕੌਣ? ਇੱਕ ਨਾਂ ਆਉਂਦਾ ਡਿਪਟੀ ਪ੍ਰਾਈਮ ਮਿਨਿਸਟਰ, ਸਾਬਕਾ ਡਿਪਟੀ ਪ੍ਰਾਈਮ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਦਾ, ਮੈਂਬਰ ਪਾਰਲੀਮੈਂਟ। ਜੇ ਸਭ ਤੋਂ ਜ਼ਿਆਦਾ ਜੇ ਕੋਈ ਜਾਣਦਾ ਟਰੂਡੋ ਟੀਮ ਦੇ ਵਿੱਚ ਜੇ ਕਿਸੇ ਦਾ ਨਾਂ ਆਇਆ ਤੇ ਉਹ ਕ੍ਰਿਸਟੀਆ ਫਰੀਲੈਂਡ ਦਾ ਆ। ਹਾਲਾਂਕਿ ਇਹਨਾਂ ਦੋਹਾਂ ਨੂੰ ਦੇਖਿਆ ਰਲਾ ਕੇ ਜਾ ਰਿਹਾ। ਜੇ ਜਸਟਨ ਟਰੂਡੋ ਦੇ ਉੱਤੇ ਸਵਾਲ ਉੱਠ ਰਹੇ ਆ ਕਿ ਇਹਨਾਂ ਨੇ ਪਾਰਟੀ ਨੂੰ ਚੰਗੀ ਤਰ੍ਹਾਂ ਨਹੀਂ ਚਲਾਇਆ ਜਾਂ ਸਰਕਾਰ ਨੂੰ ਚੰਗੀ ਤਰ੍ਹਾਂ ਨਹੀਂ ਚਲਾਇਆ ਜਾਂ ਕੈਨੇਡਾ ਦੀ ਹਾਲਤ ਮਾੜੀ ਹੋਈ ਹੈ, ਤਾਂ ਉਹਦੇ ਵਿੱਚ ਕ੍ਰਿਸਟੀਆ ਫਰੀਲੈਂਡ ਵੀ ਬਰਾਬਰ ਦੀ ਜ਼ਿੰਮੇਵਾਰ ਆ। ਪਰ ਇਹਨਾਂ ਨੂੰ ਪਾਰਟੀ ਲੀਡਰ ਵਜੋਂ ਇਹ ਆਉਣਗੇ। ਦਸੰਬਰ ਚ ਰਿਜ਼ਾਈਨ ਕਰ ਗਏ ਸੀ ਇਹ ਵੀ ਆਪਾਂ ਨਹੀਂ ਕਰਨਾ, ਤੇ ਬਾਅਦ ਦੇ ਵਿੱਚ ਕਾਫੀ ਰੌਲਾ ਰੱਪਾ ਪਿਆ ਔਰ ਉਹ ਬਹੁਤ ਵੱਡੀ ਸੱਟ ਜਸਟਨ ਟਰੂਡੋ ਨੂੰ ਇਹ ਵੱਜੀ ਸੀ। ਸੋ ਇਹ ਮਤਲਬ ਯੂਕਰੇਨੀਅਨ ਮਦਰ ਨੂੰ ਬੋਰਨ ਇਹ ਕ੍ਰਿਸਟੀਆ ਫਰੀਲੈਂਡ ਅਲਬਰਟਾ ਤੋਂ ਨਾਲ ਸੰਬੰਧ ਰੱਖਦੀ, ਛਪੰਜਾ ਸਾਲ ਉਮਰ, ਪਹਿਲਾਂ ਜਰਨਲਿਸਟ ਰਹੀ ਆ, ਮੁੜ ਕੇ ਰਾਜਨੀਤੀ ਦੇ ਵਿੱਚ ਆ ਗਈ ਤੇ ਹਾਊਸ ਆਫ ਕਾਮਨਸ ਦੇ ਵਿੱਚ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਇਹ ਆਉਂਦੇ ਆ, ਜਦੋਂ ਜਿਹੜੇ ਜਸਟਿਨ ਟਰੂਡੋ ਲੀਡਰ ਬਣਦੇ ਆ, ਕੈਬਨਿਟ ਦੇ ਵਿੱਚ ਆ ਕੇ ਨਾਲ ਹੀ ਮੰਤਰੀ ਬਣ ਗਏ। ਇਹਨਾਂ ਦਾ ਨਾਂ ਕਾਫੀ ਚੱਲ ਰਿਹਾ। ਡਿਪਟੀ ਪ੍ਰਾਈਮ ਮਿਨਿਸਟਰ ਬਣੇ, ਬਾਅਦ ਦੇ ਵਿੱਚ ਜਿਹੜਾ ਮਿਨਿਸਟਰ ਆਫ ਫਾਈਨੈਂਸ ਜਿਹੜੇ, ਤੇ ਪਹਿਲੀ ਔਰਤ ਸੀਗੀ ਜਿਹੜੀ ਇਸ ਥਾਂ ਦੇ ਉੱਤੇ ਪਹੁੰਚੀ ਹੈ। ਤੇ ਜਿਹੜਾ ਕੁਇਟ ਕਰ ਜਾਣਾ ਪਿਛਲੇ ਮਹੀਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਇੱਕ ਚਿੰਤਾ ਵਾਲੀ ਗੱਲ ਸੀਗੀ। ਸੋ ਦੂਜਾ ਇੱਕ ਸਭ ਤੋਂ ਵੱਡਾ ਨਾਂ ਜਿਹੜਾ ਸਾਹਮਣੇ ਆ ਰਿਹਾ, ਉਹ ਮਾਰਕ ਕਾਰਨੇ ਦਾ ਆ। ਮਾਰਕ ਕਾਰਨੇ ਇਸ ਵੇਲੇ ਇਹ ਬੈਂਕ ਆਫ ਕੈਨੇਡਾ ਦੇ ਗਵਰਨਰ ਰਹੇ ਆ, ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹੇ ਆ, ਬਹੁਤ ਪੜ੍ਹੇ ਲਿਖੇ ਬੰਦੇ ਆ। ਇਸ ਵੇਲੇ ਜਸਟਿਨ ਟਰੂਡੋ ਦੇ ਸਲਾਹਕਾਰ ਸੀ ਲਿਬਰਲ ਪਾਰਟੀ ਦੇ। ਮਾਰਕ ਕਾਰਨੇ ਇਸ ਵੇਲੇ ਸਲਾਹਕਾਰ ਨੇ ਕਿ ਇਹਨਾਂ ਨੂੰ ਆਹ ਇਕਨੋਮਿਕ ਜਾਂ ਇਹਨਾਂ ਸਾਰੀਆਂ ਹਾਲਤਾਂ ਦੇ ਉੱਤੇ ਜਿਹੜੀ ਸਲਾਹ ਦੇਣੀ ਜਾਂ ਜੋ ਕੁਝ ਕਰਨਾ, ਉਹ ਉਹੀ ਦੇ ਰਹੇ। ਔਰ ਬਹੁਤ ਨੇੜੇ ਦੇ ਨੇੜੇ ਉਨਾਹਠ ਸਾਲ ਇਹਨਾਂ ਦੀ ਉਮਰ ਆ। ਸਪੈਸ਼ਲ ਐਡਵਾਈਜ਼ਰ ਨੇ ਜਸਟਿਨ ਟਰੂਡੋ ਦੇ, ਹਾਰਵਰਡ ਦੇ ਗ੍ਰੈਜੂਏਟ ਨੇ ਇਹ, ਮਤਲਬ ਬਹੁਤ ਪੜ੍ਹੇ ਲਿਖੇ ਵਿਅਕਤੀ ਨੇ ਤੇ ਇਹਨਾਂ ਦਾ ਨਾਂ ਕਾਫੀ ਚਰਚਾ ਦੇ ਵਿੱਚ ਆ ਰਿਹਾ। ਪਰ ਵਿਰੋਧ ਉਹੀ ਆ ਵੀ ਜੇ ਇਹਨਾਂ ਦੀ ਸਲਾਹ ਨਾਲ ਜਸਟਿਨ ਟਰੂਡੋ ਆਹ ਕੁਝ ਕਰ ਰਹੇ ਸੀ ਤੇ ਫਿਰ ਇਹਨੂੰ ਬਣਾ ਕੇ ਵੀ ਤਾਂ ਉਹੀ ਗੱਲ ਹੋਣੀ ਆ। ਸੋ ਦੇਖੋ ਕੀ ਬਣਦਾ, ਪਰ ਮਿਸਟਰ ਕਾਰਨੇ ਦਾ ਨਾਂ ਵੀ ਇਸ ਵੇਲੇ ਕਾਫੀ ਚਰਚਾ ਦੇ ਵਿੱਚ ਆ ਕਿ ਉਹਨਾਂ ਨੂੰ ਬਣਾਇਆ, ਇਹਦਾ ਜਿਹੜੇ ਜਸਟਿਨ ਟਰੂਡੋ ਵਾਲੀ ਥਾਂ ਆ ਉਹ ਲੈ ਸਕਦੇ ਆ। ਟਰਾਂਸਪੋਰਟ ਮਿਨਿਸਟਰ ਨੇ ਅਨੀਤਾ ਆਨੰਦ, ਉਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਆ। ਅਨੀਤਾ ਆਨੰਦ ਜਿਹੜੇ ਲਿਬਰਲ ਕਾਕਸ ਦੇ ਵਿੱਚ ਕਾਫੀ ਐਂਬੀਸ਼ੀਅਸ ਮੈਂਬਰਸ ਦੇ ਵਿੱਚੋਂ ਇੱਕ ਆਉਂਦੇ, ਸਤਵੰਜਾ ਸਾਲ ਇਹਨਾਂ ਦੀ ਉਮਰ ਆ। ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਇਹ ਹੋਏ ਆ ਆਹ ਓਕਵਿਲ ਵਾਲੀ ਰਾਈਡਿੰਗ ਦੇ ਵਿੱਚ, ਟੋਰਾਂਟੋ ਤੋਂ ਬਾਹਰ, ਉੱਥੇ ਕਾਫੀ ਇਹਨਾਂ ਦਾ ਨਾਂ ਉਦੋਂ ਚਰਚਾ ਦੇ ਵਿੱਚ ਆਇਆ ਸੀ। ਆਕਸਫੋਰਡ ਦੇ ਪੜ੍ਹੇ ਲਿਖੇ ਆ, ਐਕੈਡੈਮਿਕ ਬੈਕਗਰਾਉਂਡ ਇਹਨਾਂ ਦੇ ਫਾਈਨੈਂਸ਼ੀਅਲ ਮਾਰਕੀਟਿੰਗ ਦੇ ਵਿੱਚ, ਤੇ ਇਹ ਜਿਹੜਾ ਆ ਇਹਨਾਂ ਨੂੰ ਨਾਲ ਹੀ ਜਿਹੜਾ ਬਣਾ ਦਿੱਤਾ ਗਿਆ ਸੀ ਸੋ ਮਿਨਿਸਟਰ। ਤੇ ਹੁਣ ਇਹਨਾਂ ਦਾ ਨਾਮ ਵੀ ਚਰਚਾ ਦੇ ਵਿੱਚ ਆ ਕਿ ਇਹ ਵੀ ਕਿਤੇ ਨਾ ਕਿਤੇ ਦੌੜ ਦੇ ਵਿੱਚ ਸ਼ਾਮਲ ਹੋ ਸਕਦੇ ਆ ਤੇ ਨਾਂ ਇਹਨਾਂ ਦਾ ਵੀ ਅੱਗੇ ਆ ਸਕਦਾ ਆ। ਇੱਕ ਹੋਰ ਬਹੁਤ ਨਾਂ ਚਰਚਾ ਦੇ ਵਿੱਚ ਆ, ਫ੍ਰਾਂਸਿਸ ਫਿਲਿਪ ਸ਼ੈਂਪੇਨ। ਇਹ ਮਿਨਿਸਟਰ ਆਫ ਇਨੋਵੇਸ਼ਨ, ਸਾਇੰਸਸ ਤੇ ਇੰਡਸਟਰੀ ਦੇ ਨੇ, ਸਾਬਕਾ ਬਿਜ਼ਨਸਮੈਨ ਇਹ, ਪਹਿਲਾਂ ਬਿਜ਼ਨਸ ਕਰਦੇ ਰਹੇ ਆ, ਜਿਹੜੇ ਲਿਬਰਲ ਮਿਨਿਸਟਰ ਰਹੇ ਆ। ਇਹ ਇਹਨਾਂ ਦਾ ਨਾਂ ਵੀ ਕਾਫੀ ਚਰਚਾ ਦੇ ਵਿੱਚ ਆ ਕਿ ਇਹਨਾਂ ਦਾ ਵੀ, ਕਿਉਂਕਿ ਪੋਰਟਫੋਲੀਓ ਬਹੁਤ ਉੱਚਾ ਹੈ, ਚੁਰੰਜਾ ਸਾਲ ਉਮਰ ਆ, ਤੇ ਇਹਨਾਂ ਦਾ ਉੱਤੇ ਵੀ ਜਿਹੜਾ ਇਹ ਵੀ ਰਨ ਕਰਨਗੇ। ਇਹ ਸਿਰਫ ਅੰਦਾਜ਼ੇ ਨੇ ਮਤਲਬ, ਪਰ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਟੌਪ ਦੇ ਕੁਝ ਨਾਂ ਆ ਜਿਨ੍ਹਾਂ ਦੇ ਉੱਤੇ ਜਿਹੜੇ ਇੱਧਰਲੇ ਪਾਸੇ ਆ ਸਕਦੇ ਆ। ਮੈਲਾਨੀ ਜੋਲੀ ਮਿਨਿਸਟਰ ਨੇ ਫੋਰਨ ਅਫੇਅਰਸ ਦੇ। ਸੋ ਟਰੂਡੋ ਵਾਂਗੂ ਜਿਹੜੀ ਜੋਲੀ ਨੇ, ਇਹ ਵੀ ਮੌਂਟਰ ਮੌਂਟਰੀਅਲ ਏਰੀਆ ਦੇ ਨਾਲ, ਉਸ ਰਾਈਡਿੰਗ ਦੇ ਨਾਲ ਇਹਨਾਂ ਦਾ ਸੰਬੰਧ ਆ।
ਤੇ ਦੂਜਾ ਇਹ ਆ ਕਿ ਕਾਫੀ ਫੈਮਿਲੀਅਰ ਫੇਸ ਆ ਇਹ। ਵੀਹ ਸੌ ਇੱਕੀ ਤੋਂ ਬਾਅਦ ਵਰਲਡ ਦੇ ਵਿੱਚ ਇਹਨਾਂ ਦਾ ਨਾਂ ਕਾਫੀ ਜਾਣਿਆ ਪਛਾਣਿਆ। ਇਸ ਵੇਲੇ ਫੋਰਨ ਮਿਨਿਸਟਰ ਨੇ ਇਹ, ਤੇ ਕਈ ਟ੍ਰਿਪ ਇਹਨਾਂ ਨੇ ਯੂਕਰੇਨ ਨੂੰ ਕੀਤੇ ਆ, ਜਾਰਡਨ ਨੂੰ ਟਰੈਵਲ ਕੀਤਾ ਇਹਨਾਂ ਨੇ ਉੱਥੇ ਜਿਹੜਾ ਕੈਨੇਡੀਅਨ ਸਿਟੀਜ਼ਨਸ ਨੂੰ ਇਵੈਕੂਏਟ ਕਰਨ ਦੇ ਲਈ, ਇਜ਼ਰਾਈਲ ਹਮਾਸ ਵਾਲਾ ਜਿਹੜਾ ਉੱਥੇ ਜਦੋਂ ਲੜਾਈ ਚੱਲ ਰਹੀ ਸੀ। ਇਹਨਾਂ ਨੇ ਵੀ ਕਾਫੀ ਜ਼ਿਆਦਾ ਸਰਕਾਰ ਦੇ ਕੁਝ ਵੱਡੀਆਂ ਜਿਹੜੇ ਫੋਰਨ ਪਾਲਿਸੀ ਦੇ ਚੈਲੰਜਸ ਸੀ, ਉਹਨਾਂ ਨੂੰ ਇਹਨਾਂ ਨੇ ਕਾਫੀ ਜ਼ਿਆਦਾ ਹੈਂਡਲ ਕੀਤਾ। ਦੂਜੇ ਪੜ੍ਹੇ ਲਿਖੇ ਨੇ, ਆਕਸਫੋਰਡ ਦੇ ਇਹ ਵਕੀਲ ਨੇ, ਤੇ ਜਿਹੜੀ ਰਾਜਨੀਤੀ ਆ ਉਹਦੇ ਨਾਲ ਕਾਫੀ ਜ਼ਿਆਦਾ ਇਹ ਜੁੜੇ ਆ। ਸੋ ਇਹਨਾਂ ਦਾ ਨਾਂ ਵੀ ਕਾਫੀ ਜ਼ਿਆਦਾ ਸਾਹਮਣੇ ਆ ਰਿਹਾ। ਇੱਕ ਜਿਹੜਾ ਹੋਰ ਨਾਂ ਇਹ ਜਿਹੜੇ ਜਿਹੜੇ ਕੁਝ ਸੀਨੀਅਰ ਲੀਡਰ ਨੇ ਉਹਨਾਂ ਦੇ ਵਿੱਚੋਂ Dominic LeBlanc Dominic LeBlanc Minister of Finance ਤੇ ਇੰਟਰ ਗਵਰਨਮੈਂਟਲ ਅਫੇਅਰਸ ਦੇ ਇਸ ਵੇਲੇ ਮਿਨਿਸਟਰ ਨੇ, ਸਤਵੰਜਾ ਸਾਲਾਂ ਦੀ ਉਮਰ ਆ। ਟਰੂਡੋ ਦੇ ਬਹੁਤ ਨੇੜੇ ਦੱਸੇ ਗਏ ਆ। ਜੇ ਟਰੂਡੋ ਦੇ ਕੁਝ ਦੋ ਚਾਰ ਬੰਦੇ ਜਿਹੜੇ ਸਭ ਤੋਂ ਜ਼ਿਆਦਾ ਟਰਸਟਡ ਸੀਗੇ, ਜਿਨ੍ਹਾਂ ਦੇ ਭਰੋਸੇ ਵਾਲੇ ਨੇ, ਤਾਂ ਉਹ ਲੈਬਲੌਂਕ ਉਹਨਾਂ ਦੇ ਵਿੱਚੋਂ ਇੱਕ ਆ। ਬਹੁਤ ਡੂੰਘੀ ਇਹਨਾਂ ਦੀ ਸਾਂਝ ਆ, ਦੋਹਾਂ ਦੀ ਯਾਰੀ ਆ, ਤੇ ਇਹ ਦੱਸਦੇ ਰਹੇ ਆ ਕਿ ਜਿਹੜੇ ਇਹਨਾਂ ਦੀ ਪਰਿਵਾਰਕ ਸਾਂਝ ਵੀ ਕਾਫੀ ਜ਼ਿਆਦਾ ਆ। ਸੋ ਇਹਨਾਂ ਦਾ ਜਿਹੜਾ ਲੈਬਲੌਂਕ ਦਾ ਨਾਮ ਵੀ ਕਾਫੀ ਚਰਚਾ ਦੇ ਵਿੱਚ ਆ। ਵਕੀਲ ਨੇ, ਇਹ ਵੀ ਇੱਧਰਲੇ ਪਾਸੇ ਆ ਸਕਦੇ ਆ, ਔਰ ਇਹਨਾਂ ਦਾ ਪਰਿਵਾਰਕ ਪਿਛੋਕੜ ਵੀ ਬਹੁਤ ਜ਼ਿਆਦਾ। ਜਿਹੜੇ ਲੈਬਲੈਂਕ ਨੇ ਇਹ ਵੀ ਇੱਕ ਰਾਜਨੀਤਿਕ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਆ। ਇਹਨਾਂ ਦੇ ਪਿਤਾ ਜਿਹੜੇ ਟਰੂਡੋ ਦੀ ਕੈਬਨਿਟ ਦੇ ਵਿੱਚ ਮਿਨਿਸਟਰ ਹੁੰਦੇ ਸੀ, ਸੋ ਜਿਹੜਾ ਉਸ ਕਿਸਮ ਦਾ ਵੀ ਇਹਨਾਂ ਦਾ ਆਪਸ ਦੇ ਵਿੱਚ ਸੰਬੰਧ ਆ। ਸੋ ਇਹਨਾਂ ਦਾ ਨਾਂ ਵੀ ਕਾਫੀ ਚਰਚਾ ਦੇ ਵਿੱਚ ਆ। ਕ੍ਰਿਸਟੀ ਕਲਾਰਕ ਦਾ ਨਾਂ ਚਰਚਾ ਦੇ ਵਿੱਚ ਆ। ਬੀਸੀ ਚ ਰਹਿਣ ਵਾਲੇ ਲੋਕ ਕ੍ਰਿਸਟੀ ਕਲਾਰਕ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਸਾਬਕਾ ਪ੍ਰੀਮੀਅਰ ਬ੍ਰਿਟਿਸ਼ ਕੋਲੰਬੀਆ ਦੇ ਰਹੇ ਆ ਗਿਆਰਾਂ ਤੋਂ ਲੈ ਕੇ ਸਤਾਰਾਂ ਤੱਕ, ਉਣਾਹਠ ਸਾਲ ਉਮਰ ਆ ਇਸ ਵੇਲੇ, ਵਕੀਲ ਨੇ ਪੇਸ਼ੇ ਵਜੋਂ, ਗਿਆਰਾਂ ਤੋਂ ਸਤਾਰਾਂ ਤੱਕ ਪ੍ਰੀਮੀਅਰ ਰਹੇ ਆ। ਕਾਫੀ ਇਹਨਾਂ ਦੀ ਚੰਗੀ ਰੈਪੂਟੇਸ਼ਨ ਇੱਥੇ ਲਿਬਰਲ ਪਾਰਟੀ ਦੇ ਵਿੱਚ, ਜਿਹੜੀ ਬੀਸੀ ਲਿਬਰਲ ਹੁੰਦੀ ਸੀ, ਜਿਹੜੀ ਬਾਅਦ ਦੇ ਵਿੱਚ ਹੁਣ ਬੀਸੀ ਯੂਨਾਈਟਿਡ ਬਣ ਗਈ। ਤੇ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਕਾਫੀ ਵਾਰੀ ਕਿਹਾ ਵੀ ਜੇ ਟਰੂਡੋ ਜਿਹੜੇ ਉਹ ਪਾਸੇ ਜਾਂਦੇ ਆ ਤਾਂ ਮੈਂ ਇਹਦੀ ਪਾਰਟੀ ਦੀ ਮੁਖੀ ਬਣਨ ਨੂੰ ਤਿਆਰ ਹਾਂ। ਦੱਸਦੇ ਆ ਕਿ ਫਰੈਂਚ ਵਗੈਰਾ ਉਹ ਵੀ ਸਿੱਖ ਰਹੇ ਆ ਪਿਛਲੇ ਸਮੇਂ ਤੋਂ ਜਿਹੜੇ ਉੱਥੇ, ਕਿਉਂਕਿ ਜੇ ਕਿਸੇ ਨੇ ਪ੍ਰਧਾਨ ਮੰਤਰੀ ਬਣਨਾ ਹੈ ਕੈਨੇਡਾ ਦਾ ਤੇ ਉਹਨੂੰ ਫਰੈਂਚ ਦੇ ਵਿੱਚ ਜਿਹੜੀ ਫਲੂਐਂਸੀ ਆ ਉਹ ਹੋਣੀ ਚਾਹੀਦੀ, ਫਰੈਂਚ ਉਹਨੂੰ ਚੰਗੀ ਤਰ੍ਹਾਂ ਆਉਣੀ ਚਾਹੀਦੀ ਆ। ਸੋ ਇਹ ਇਸ ਵੇਲੇ ਜਿਹੜਾ ਇੱਕ ਬਾਰਾਂ ਸਾਲ ਤੋਂ ਬਾਅਦ ਫੈਸਲਾ ਜਸਟਿਨ ਟਰੂਡੋ ਨੇ, ਬਾਰਾਂ ਸਾਲ ਦੀ ਮਤਲਬ ਇੱਕ ਅਹੁਦੇ ਦੇ ਉੱਤੇ ਰਹਿਣ ਤੋਂ ਬਾਅਦ ਇਹਨਾਂ ਨੇ ਫੈਸਲਾ ਲਿਆ ਆ। ਸੋ ਅੱਠ ਤੋਂ ਤੇਰਾਂ ਤੱਕ ਜਦੋਂ ਇੱਕ ਮਤਲਬ ਬੈਕ ਬੈਂਚ ਦੇ ਉੱਤੇ ਬੈਠਣ ਵਾਲੇ ਮੈਂਬਰ ਪਾਰਲੀਮੈਂਟ ਪਾਰਟੀ ਦੇ ਲੀਡਰ ਬਣਦੇ ਆ, ਤਾਂ ਇੱਕ ਵਾਰੀ ਉਦੋਂ ਵੀ ਹਲਚਲ ਹੋਈ ਸੀ। ਤੇ ਇਹ ਉਹੀ ਜਸਟਿਨ ਟਰੂਡੋ ਨੇ ਜਿਹੜੇ ਅੱਠ ਸਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਰਹੇ ਆ, ਜਿਨ੍ਹਾਂ ਨੇ ਕਿਸੇ ਵੇਲੇ ਕਿਹਾ ਸੀ ਵੀ ਮੈਂ ਕਦੇ ਵੀ ਰਾਜਨੀਤੀ ਦੇ ਵਿੱਚ ਨਹੀਂ ਜਾਣਾ।
ਕਿ ਪੀਅਰ ਐਲੀਅਟ ਟਰੂਡੋ ਜਿਸ ਕਿਸਮ ਦੇ ਹਾਲਾਤਾਂ ਦੇ ਵਿੱਚੋਂ ਐਜ਼ ਅ ਪ੍ਰਾਈਮ ਮਿਨਿਸਟਰ ਲੰਘੇ, ਮੈਂ ਨਹੀਂ ਉਹ ਕਹਿੰਦੇ ਬਣਨਾ। ਪਰ ਸਮਾਂ ਬੀਤਦਾ ਗਿਆ, ਇਹ ਬਣੇ, ਕੈਨੇਡਾ ਨੂੰ ਰਨ ਕੀਤਾ, ਕੈਨੇਡਾ ਦਾ ਬਹੁਤ ਵੱਡਾ ਨਾਂ ਕੀਤਾ। ਇਹਨਾਂ ਨੂੰ ਇਸ ਗੱਲ ਦੇ ਲਈ ਪੰਜਾਬੀ ਇਹਨਾਂ ਦੇ ਪਿਤਾ ਜੀ ਨੂੰ ਵੀ ਇਸ ਕਰਕੇ ਯਾਦ ਕਰਦੇ, ਇਹਨਾਂ ਨੂੰ ਵੀ ਇਸ ਕਰਕੇ ਯਾਦ ਕਰਨਗੇ, ਜਾਂ ਜਿਹੜੇ ਭਾਰਤੀ ਨੇ ਸਾਰੇ ਇਸ ਕਰਕੇ ਇਹਨਾਂ ਨੂੰ ਯਾਦ ਕਰਨਗੇ। ਪਰ ਰੌਲਾ ਇਹ ਆ ਕਿ ਉਹ ਗੱਲ ਇਹਨਾਂ ਦੇ ਉਲਟ ਚਲੇਗੀ। ਇਮੀਗ੍ਰੇਸ਼ਨ ਸਮਝ ਨਹੀਂ ਆਇਆ ਵੀ ਗੜਬੜ ਕਿੱਥੇ ਹੋ ਗਈ। ਕਿੰਨੇ ਕਿ ਇਹਨਾਂ ਨੇ ਸੱਦੇ ਸੀਗੇ ਸਟੂਡੈਂਟ, ਦਸ ਦਸ ਸਾਲ ਦੇ ਵੀਜ਼ੇ ਜਿਹੜੇ ਦਿੱਤੇ ਗਏ ਸੀ, ਹੁਣ ਉਨੀ ਸਖਤੀ ਕੀਤੀ ਜਾ ਰਹੀ ਆ। ਕੱਲ੍ਹ ਪਰਸੋਂ ਹੀ ਫੈਸਲਾ ਆਇਆ ਵੀ ਜਿਹੜੇ ਇਸ ਸਾਲ ਇਹਨਾਂ ਨੇ ਪੇਰੈਂਟ ਗ੍ਰੈਂਡ ਪੇਰੈਂਟ ਆ, ਉਹ ਵੀ ਪਾਲਿਸੀ ਬੰਦ ਕਰ ਦਿੱਤੀ ਆ ਵੀ ਉਹ ਨਹੀਂ ਪੱਕੇ ਕਰਨੇ ਆ ਇਸ ਸਾਲ ਹੁਣ। ਤੇ ਹੌਲੀ ਹੌਲੀ ਇਹ ਸਖਤੀ ਹੋਈ ਹੋਣੀ ਆ, ਲਗਭਗ ਦੂਜੇ ਦੇਸ਼ਾਂ ਵਾਂਗੂ ਜੋ ਕੁਛ ਕਿਤੇ ਆਸਟ੍ਰੇਲੀਆ ਦੇ ਵਿੱਚ ਹੋਇਆ। ਇਕਨੋਮਿਕ ਪਾਲਿਸੀ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਤਾਂ ਆਪਣੇ ਵੱਲੋਂ ਭਲਾ ਕੀਤਾ ਲੋਕਾਂ ਦਾ, ਜਿਸ ਕਿਸਮ ਦਾ ਜਿਹੜਾ ਉਹ ਸੀਗਾ ਪੈਂਡੈਮਿਕ ਦੇ ਵਿੱਚ ਐਮਰਜੈਂਸੀ ਬੈਨੀਫਿਟ ਲੋਕਾਂ ਨੂੰ ਦਿੱਤਾ, ਉਹਦੇ ਵਿੱਚ ਇਹ ਕਹਿੰਦੇ ਸੀ ਵੀ ਸਾਡਾ ਕੰਮ ਇਹ ਆ ਵੀ ਇੰਨੇ ਕਾਗਜ਼ ਪੱਤਰ ਜੇ ਅਸੀਂ ਘੋਖਣ ਪੜਤਾਲਣ ਲੱਗ ਗਏ ਵੀ ਤੁਸੀਂ ਫਲਾਣਾ ਕਾਗਜ਼ ਲਿਆਓ, ਫਲਾਣਾ ਲਿਆਓ ਤਾਂ ਤੁਹਾਨੂੰ ਏਡ ਦੇਣੀ ਆ, ਤੇ ਲੋਕ ਤਾਂ ਮਰ ਰਹੇ ਸੀ ਉਸ ਵੇਲੇ। ਵੀ ਜੇ ਕੁਛ ਪਰਸੈਂਟ ਇਹੋ ਜਿਹੇ ਨੂੰ ਵੀ ਚਲੇ ਜਾਵੇ ਜਿਹੜੇ ਜਿਹੜੇ ਕਿ ਮਤਲਬ ਉਹ ਨਹੀਂ ਆ ਐਲੀਜੀਬਲ, ਉਹ ਬਾਅਦ ਚ ਦੇਖ ਲਾਂਗੇ, ਪਰ ਬੇਸਿਕਲੀ ਅਸੀਂ ਪਹਿਲਾਂ ਸਾਰਿਆਂ ਨੂੰ ਦੇ ਦਈਏ। ਤੇ ਉਸੇ ਚੱਕਰ ਦੇ ਵਿੱਚ ਫਿਰ ਉਹਦੀ ਉਲਟਾ ਵਿਰੋਧ ਹੋਇਆ ਕਿ ਤੁਸੀਂ ਤਾਂ ਜੀ ਪੈਸੇ ਇੱਦਾਂ ਵੰਡ ਦਿੱਤੇ ਆ ਤੇ ਉਹਦੇ ਨਾਲ ਸਾਰਾ ਗੜਬੜ ਹੋ ਗਈ ਆ। ਸੋ ਕੁਛ ਗੱਲਾਂ, ਕੁਛ ਪਾਲਿਸੀਜ਼ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਫੇਲ ਹੋ ਗਈਆਂ, ਜਾਂ ਅਸਲ 'ਚ ਦਸ ਕੁ ਸਾਲ ਬਾਅਦ ਲੋਕ ਪਾਰਟੀ ਬਦਲ ਵੀ ਲੈਂਦੇ ਆ। ਇੱਥੇ ਆਪਾਂ ਕੈਨੇਡਾ ਦਾ ਇਤਿਹਾਸ ਪਿਛਲਾ ਚੱਕ ਕੇ ਦੇਖ ਲਓ, ਦਸ ਬਾਰਾਂ ਸਾਲ ਬਾਅਦ ਇੱਕ ਸਰਕਾਰ ਆਉਂਦੀ ਹੈ, ਫਿਰ ਉਹ ਤੋਂ ਲੋਕ ਅੱਕ ਜਾਂਦੇ, ਫਿਰ ਦੂਜੀ ਆਉਂਦੀ ਹੈ, ਫਿਰ ਐਸੇ ਤਰੀਕੇ ਦੇ ਨਾਲ ਇਹ ਜਿਹੜਾ ਸਾਰਾ ਕੁਛ ਆ ਉਹ ਚੱਲੀ ਜਾ ਰਿਹਾ। ਤੇ ਲਗਭਗ ਉਸੇ ਤਹਿਤ ਜਿਹੜਾ ਲਿਬਰਲ ਪਾਰਟੀ ਦਾ ਗ੍ਰਾਫ ਆ ਇਸ ਵੇਲੇ ਕਾਫੀ ਥੱਲੇ ਗਿਆ, ਕੰਜ਼ਰਵੇਟਿਵ ਪਾਰਟੀ ਜਿਹੜੀ ਆ ਉਹ ਕਾਫੀ ਉੱਤੇ ਆ ਰਹੀ ਹੈ। ਅੱਜ ਜਿਹੜੀ ਇਹਨਾਂ ਨੇ ਸਵੇਰੇ ਸਪੀਚ ਦਿੱਤੀ ਹੈ, ਜਿਹਦੇ ਵਿੱਚ ਇਹਨਾਂ ਨੇ ਜਸਟਿਨ ਟਰੂਡੋ ਨੇ ਦੱਸਿਆ ਵੀ ਮੈਂ ਕਿਉਂ ਆ ਰਿਹਾ, ਤੇ ਉਹਨਾਂ ਨੇ ਦੱਸਿਆ ਵੀ ਕਿ ਕੈਨੇਡਾ ਦੇ ਲਈ ਜਿਹੜਾ ਬੈਟਰ ਕਰਨ ਦੇ ਲਈ ਜਿਹੜੀ ਇੱਕ ਮੋਟੀਵੇਸ਼ਨ ਸੀਗੀ, ਜਿਹੜੀ ਪ੍ਰੇਰਨਾ ਸੀ, ਉਹ ਲੈ ਕੇ ਮੈਂ ਰੋਜ਼ ਉੱਠਦਾ ਸੀ ਤੇ ਮੈਂ ਇਸ ਦੇਸ਼ ਦੇ ਲਈ ਜੋ ਕੁਛ ਬਿਹਤਰ ਕਰ ਸਕਦਾ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਹੁਣ ਜਦੋਂ ਇਹਨਾਂ ਨੂੰ ਲੱਗਦਾ ਕਿ ਪਾਰਟੀ ਨੂੰ ਇੱਕ ਬਿਹਤਰ ਵਿਅਕਤੀ ਚਾਹੀਦਾ ਆ ਜਿਹੜਾ ਅਗਲੀ ਇਲੈਕਸ਼ਨ ਦੇ ਵਿੱਚ ਲੀਡ ਕਰ ਸਕੇ। ਸੋ ਮਈ ਜੂਨ ਦੇ ਵਿੱਚ ਜਦੋਂ ਵੀ ਇਲੈਕਸ਼ਨ ਹੁੰਦੀ, ਕਿਉਂਕਿ ਅਕਤੂਬਰ ਦੇ ਵਿੱਚ ਤੇ ਵੈਸੇ ਹੀ ਹੋਣੀ ਹੈ, ਜਿੰਨੀ ਇਲੈਕਸ਼ਨ ਅੱਗੇ ਜਾਈ ਜਾਂਦੀ ਆ ਓਨਾ ਜ਼ਿਆਦਾ। ਔਰ ਇੱਕ ਲਿਬਰਲ ਪਾਰਟੀ ਨੂੰ ਹੁਣ ਆਸ ਵੀ ਹੋਈ ਆ ਕਿ ਨੰਬਰ ਲਗਾਤਾਰ ਥੱਲੇ ਜਾ ਰਹੇ ਸੀ, ਸੌ ਸੀਟ ਘਟਦੀ ਨਜ਼ਰ ਆਉਂਦੀ ਸੀ। ਜੇਕਰ ਹੁਣ ਇੱਕ ਸੌ ਤਰਵੰਜਾ ਦੇ ਕਰੀਬ ਸੀਟਾਂ ਨੇ ਇਹਨਾਂ ਕੋਲੇ, ਜੇ ਅੱਜ ਇਲੈਕਸ਼ਨ ਹੋ ਜਾਵੇ ਤੇ ਤਰਵੰਜਾ ਕੁ ਰਹਿੰਦੀਆਂ, ਸਿਰਫ ਸੌ ਉੱਡ ਜਾਂਦੀ ਆ। ਹੋ ਸਕਦਾ ਹੁਣ ਕੁਛ ਇੰਪਰੂਵ ਕਰ ਜਾਣ, ਜਾਂ ਹੋ ਸਕਦਾ ਕਿ ਦੂਜੀ ਪਾਰਟੀ ਨੂੰ ਕੁਛ ਜਿਹੜਾ ਉਹਨਾਂ ਦੇ ਕੁਝ ਗਲਤੀ ਹੋ ਜਾਣ ਤੇ ਗੱਲਬਾਤ ਨੇੜੇ ਤੇੜੇ ਆ ਸਕਦੀ ਹੈ। ਅਦਰਵਾਈਜ਼ ਲਿਬਰਲ ਪਾਰਟੀ ਇੱਕ ਤਰੀਕੇ ਦੇ ਨਾਲ ਗੇਮ ਚੋਂ ਹੀ ਬਾਹਰ ਹੁੰਦੀ ਜਾ ਰਹੀ ਸੀ, ਜਾਂ ਇਹਨਾਂ ਦਾ ਹੁਣ ਆਪੋਜੀਸ਼ਨ ਦੇ ਵਿੱਚ ਵੀ ਕੌਣ ਆਉਂਦਾ, ਬਲਾਕ ਕੁਇਕ ਵਾਲੇ ਆਉਂਦੇ ਆ ਜਾਂ ਕੌਣ ਆਉਂਦਾ, ਇਹ ਗੱਲ ਦੇਖਣ ਵਾਲੀ ਆ। ਜਸਟਿਨ ਟਰੂਡੋ ਉਹਨਾਂ ਦੀ ਸਪੀਚ ਅੱਜ ਸਵੇਰੇ, ਉਹਨਾਂ ਨੇ ਕਿਹਾ ਕਿ ਮੈਂ ਰੋਜ਼ ਸਵੇਰੇ ਐਜ਼ ਅ ਪ੍ਰਾਈਮ ਮਿਨਿਸਟਰ ਉੱਠਦਾ ਹਾਂ ਕਿ ਮੈਂ ਜਿਹੜੀ ਇਸ ਕੈਨੇਡਾ ਦੇ ਲਈ ਇੱਕ ਡਿਟਰਮੀਨੇਸ਼ਨ ਦੇ ਨਾਲ ਕੁਝ ਕਰ ਸਕਾਂ। ਇਹ ਕਹਿੰਦੀ ਮੇਰੇ ਹਰ ਰੋਜ਼ ਦੀ ਡਰਾਈਵਿੰਗ ਫੋਰਸ ਸੀਗੀ ਕਿ ਮੇਰੇ ਕੋਲ ਇਹ ਜਿਹੜਾ ਕੰਮ ਕਰਨ ਦਾ ਮੇਰੇ ਕੋਲ ਮੌਕਾ ਆ, ਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਕਹਿੰਦੇ ਮੈਂ ਆਪਣੇ ਦੇਸ਼ ਦੇ ਲਈ ਲਗਾਤਾਰ ਲੜਾਈ ਲੜੀ ਆ, ਮਿਡਲ ਕਲਾਸ ਦੇ ਲਈ ਅਸੀਂ ਉਹ ਕਹਿੰਦੇ ਹਰ ਇੱਕ ਦੀ ਸਪੋਰਟ ਦੇ ਲਈ ਪੈਂਡੈਮਿਕ ਦੇ ਵਿੱਚ ਕੀਤਾ ਆ, ਟ੍ਰੇਡ ਦੇ ਉੱਤੇ ਜਿਹੜਾ ਕੰਮ ਕੀਤਾ ਆ। ਸੋ ਜਸਟਿਨ ਟਰੂਡੋ ਉਹਨਾਂ ਨੇ ਆਖਰਕਾਰ ਪਾਸੇ ਹਟਣ ਦਾ ਫੈਸਲਾ ਕਰ ਲਿਆ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰ ਵੋਟਾਂ ਪੈਂਦੀਆਂ ਤੇ ਕਿੱਧਰ ਨੂੰ ਭਵਿੱਖ ਕੈਨੇਡਾ ਤੇ ਲਿਬਰਲ ਪਾਰਟੀ ਦਾ ਜਾਂਦਾ।